ਆ ਤੁਹਾਡੇ ਸਾਹਮਣੇ ਬਾਬਾ ਜੀ।
ਸਾਰਿਆਂ ਨੂੰ ਮੇਰਾ ਨਾਮ ਰਾਜਵਿੰਦਰ ਸਿੰਘ ਧਾਲੀਵਾਲ, ਭਦੌੜ ਟੂ ਧਨੌਲਾ ਜੀ। ਆਪਾਂ ਪਹੁੰਚੇ ਹਾਂ ਜੀ ਤੁੰਗ ਵਾਲੀ ਮੰਡੀ ਤੇ ਬੱਕਰੇ ਤੇ ਬੱਕਰੀਆਂ ਦੇ ਵਿੱਚ।
ਆ 37 ਹੋ ਗਿਆ 1000 ਠੀਕ ਹੈ ਜੀ।
ਅੱਜ ਤੁਹਾਨੂੰ ਦਿਖਾਵਾਂਗੇ ਜੀ 6 ਬੱਕਰੀਆਂ ਦਾ ਸੌਦਾ।
ਬਾਬਾ ਜੀ ਉੱਥੇ ਲੱਗੂ, 600 ਇਹਦਾ ਲੱਗੂ।
ਵੀਡੀਓ ਦੇ ਵਿੱਚ ਵੀਡੀਓ ਨਾਲ ਬਣੇ ਰਹੋ, ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਜੀ।
ਆਪਦੇ ਪੂਰੇ ਕਰ ਬਈ, ਫਿਰ ਅਸੀਂ ਜਾਈਏ।
ਐਂਡ ਤੱਕ ਵੀਡੀਓ ਦੇਖਿਓ। ਰਾਜੂ ਨੇ ਸੌਦਾ ਕਰਾਇਆ ਜੀ, ਰਾਜੂ ਦਿੜਬੇ ਨੇ। ਤੁੰਗਵਾਲੀ ਮੰਡੀ ਤੇ ਆਪਾਂ ਪਹੁੰਚੇ ਵੀ ਅੱਜ। ਤੁਹਾਨੂੰ ਪੂਰਾ ਘੈਂਟ ਸੌਦਾ ਦਿਖਾਵਾਂਗੇ ਜੀ ਵੀਡੀਓ ਦੇ ਵਿੱਚ। ਜੇ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ ਤੇ ਨੈੱਟ ਤੇ ਪਵਾਉਣੀ ਆ ਤਾਂ ਆਪਣਾ ਫੋਨ ਨੰਬਰ ਆ ਜੀ 78885 38188 ਜੀ। ਆਜੋ ਜੀ ਫਿਰ ਤੁਹਾਨੂੰ ਦਿਖਾਈਏ ਸੌਦਾ। ਵੀਡੀਓ ਨਾਲ ਬਣੇ ਰਹੋ ਜੀ ਲਾਜ਼ਮੀ। ਆਜੋ ਜੀ ਫਿਰ ਮੈਦਾਨ ਦੇ ਵਿੱਚ ਆਜੋ ਕਰਾਂ ਸੌਦਾ ਦੇਖੋ ਤੁੰਗ ਵਾਲੀ ਮੰਡੀ ਦਾ। ਹੁਣ ਦੇਖੋ ਸੌਦਾ
ਇੱਕ ਇਹ ਆ ਗਈ ਜੀ ਗੱਭਣ।
ਲਿਆ ਫੜਾ।
ਮੰਡੀ ਤੁੰਗ ਵਾਲੀ ਆ।
ਲੈ ਇੱਧਰ ਫੜ ਲਾ।
ਆਈ ਆੜੀ ਆ ਫੜੀ ਹੋ ਕੰਨੇ ਇਹਨਾਂ ਦੇ ਬਾਬੇ ਦੇ ਨਾਲ ਤੂੰ।
23 ਤਰੀਕ ਆ 2025 ਹੈ ਜੀ।
ਉਹ ਸਾਨੂੰ ਤਾਂ ਇਹੋ ਜਿਹੇ ਬਾਬਿਆਂ ਦੀ ਲੋੜ ਹੈ, ਮੈਂ ਖੁਦ ਬਾਬਾ ਆਪ ਹਾਂ।
ਕਿਹੜੀ?
ਬਾਬੇ ਨੂੰ ਬਾਬਾ ਟੱਕਰ ਗਿਆ।
ਵਾਹ ਜੀ ਵਾਹ।
ਹੋਰ
ਹਾਂ, ਇੱਕ ਇਹ ਗੱਭਣ ਆ ਜੀ ਭਲੂਣ। ਆਹ ਫੜੋ, ਆ ਦੇਖ।
ਮਾਲਕ ਬਣਾਉਂਦਾ ਜੋੜੀਆਂ।
ਹਾਂ, ਮਾਲਕ ਬਣਾਉਂਦਾ ਜੋੜੀਆਂ।
ਜੋੜੀਆਂ।
6 ਲੈਣੀਆਂ ਨੇ ਕਿੰਨੀਆਂ ਬਾਬਾ ਜੀ?
6 6
ਪੰਜ ਕਰ ਦਿਓ ਕਰਾਂ।
ਪੰਜ ਕਰਦੀ।
ਹਾਂ।
ਫਿਰ ਫਿਰ ਤੂੰ ਐ ਕਰ,
ਵਾਹ ਜੀ, ਉਹ ਦੇਖ ਲਓ,
ਮੈਂ ਕਹਿੰਦਾ ਗੱਬਣ ਨੂੰ ਪਾ ਲਾਂਦਾ ਬਾਬੇ।
ਹਾਂ, ਇਹ ਪਾ ਲਈ।
ਉਹ 6 ਕਰ ਦੇ
6 ਕਰ ਦੂਗਾ।
ਨਾਟੀਆ, ਪੱਠ ਬੜੀ ਸੋਹਣੀ ਹੈ। ਬਾਬਾ ਜੀ ਖੁਸ਼ ਹੋ? 6 ਕਰ ਲਈਏ?
ਆ ਦੇ ਬਾਬਾ ਜੀ, ਆ ਜਾਓ ਹੁਣ ਇੱਧਰ।
ਚਲੋ ਕੀ ਕੁਛ ਹੈ।
ਪਹਿਲਾਂ ਦੰਦ ਦੇਖੋ ਬਾਬਾ ਜੀ ਤੁਸੀਂ ਇਹਦੇ ਚੈੱਕ।
ਨਹੀਂ 6 ਕਰ ਲਈਏ।
ਹਾਂ ਕਰ, ਉਹ ਕੋਈ ਗੱਲ ਨਹੀਂ, ਕਰ ਲਾਂਗੇ ਸੀ।
ਮਰ ਜਾ ਕਰ ਤੂੰ ਇਹਨਾਂ ਨਾਲ ਗੱਲ, ਮੈਂ ਇਹਨੂੰ ਕਹਿਣਾ ਵੀ ਖੜਦਾ ਕਿ ਨਾ ਤੂੰ ਇਹ ਆਉਣਾ।
ਆ ਜਾਓ ਬਾਬਾ ਜੀ, ਦੰਦ ਦੇਖੋ ਪਹਿਲਾਂ।
ਲਓ ਜੀ
ਹੈਲੋ,
ਇਹੀ ਦੇਖਣਗੇ।
ਸੌਦਾ ਦੇਖੋ।
ਹਾਂ ਕਿੱਥੇ ਆ ਬਈ, ਕੌਣ ਹੋ? ਮੈਂ ਤਾਂ ਤੁੰਗਾਆਲੀ ਮੰਡੀ ਆ ਬਾਈ, ਸ਼ਾਮ ਨੂੰ ਗੱਲ ਕਰਾਂਗੇ ਟਕਿਆਈ ਨਾਲ। ਹਾਂ ਐ ਕਰ ਸ਼ਾਮ ਨੂੰ।
ਲਓ ਜੀ, 6 ਹੋ ਗਈਆਂ ਨਵੀਆਂ, ਪਰ ਸਾਰੀਆਂ ਚੈੱਕ ਕਰੋ ਜੀ, ਸਾਰੀਆਂ ਨਵੀਆਂ ਨੇ ਬੱਕਰੀਆਂ।
ਆ ਤਾਂ ਦੰਦ ਦੇਖੀ ਹੋਏ ਨੇ, ਨਵੀਂ ਐ। ਉਹੀ ਕਿਉਂ ਨਾ ਮੁੰਡਾ ਇਹ ਨਵਾਂ ਹੀ ਐ, ਛੋਟਾ ਜਿਹਾ ਜਵਾਕ ਤਾਂ ਦੀ ਜੂਗਾ।
ਬਾਬਾ ਜੀ ਦੰਦ ਟੁੱਟਿਆ ਹੋਇਆ, ਦੰਦ ਘਸਿਆ ਹੋਇਆ ਆਪਾਂ ਪਾਉਣੀ ਹੀ ਨਹੀਂ, ਚੈੱਕ ਕਰੋ ਤੁਸੀਂ।
ਆ ਦੇਖਿਓ ਵੀਡੀਓ ਵਾਲਿਆ, ਲੈ ਨਵੀਂ ਓਏ ਬਾਬਾ ਜੀ,
ਕਿਉਂ ਜੀ? ਇੱਧਰ ਦੇਖੋ,
ਹਾਂਜੀ, ਇੱਥੇ ਰਹਿ।
ਲੈ ਨਵੀਂ ਐ ਮੇਲਣ,
ਸਾਰੇ ਜਾਨਵਰ ਨਵੇਂ ਨੇ ਜੀ,
ਲੈ ਇਹ ਵੀ ਨਵੀਂ ਐ। ਕਿਉਂ ਆਪਾਂ ਗਲਤ ਕੰਮ ਕਿਉਂ ਕਰਾਵਾਂਗੇ ਯਾਰ? ਮਾੜੀ ਹੋ ਤੂੰ ਬਾਬਾ ਲੋਕਾਂ ਮੈਂ ਛੱਡ ਦੂੰ, ਉਹ ਆਪਣੇ ਤਾਏ ਦਾ ਮੁੰਡਾ ਲੱਗਦਾ।
ਸਾਰੇ ਨਵੇਂ ਨੇ ਜੀ।
ਇਹ ਵੀ ਨਵੀਂ ਐ। ਲੈ
ਬਾਕੀ ਥਣ ਦੇਖ ਸਕਦੇ ਹੋ ਬਾਬਾ ਜੀ, ਕੋਈ ਕਮੀ ਨਹੀਂ।
ਓਏ ਥਣ ਵੀ ਚੈੱਕ ਕਰਾਂਗੇ, ਬਾਬੇ ਨੇ ਰੋਜ਼ ਬੂਰੀਆਂ ਚੋਈਆਂ ਨੇ, ਟਿਕਦੇ ਹੀ ਨਹੀਂ ਯਾਰ।
ਹਾਂ ਠੀਕ ਆ ਜੀ।
ਹੁਣ ਸਾਰੇ ਕੰਮ ਇੱਕਦਮ ਕਿਵੇਂ ਕਰਾਵਾਂਗਾ ਰਾਜੂ?
ਜਿਹਦਾ ਫਿਰ ਤੂੰ ਆਪੇ ਵੇਚ ਲੈ ਯਾਰ।
ਲਓ ਜੀ,
ਓਏ ਇਹ ਜਿਹਾ ਬੰਦਾ ਕਿੱਥੋਂ ਲਿਆ ਪੋਪੀ?
ਆ ਗਿਆ ਕੀ ਰੁਲਦਾ ਫਿਰਦਾ।
ਲੈ ਚਾਰ ਦੰਦ ਜਮੀ ਚੜੇ ਹੋਏ ਚੰਦ, ਮਾਲ ਸਾਰੀ ਵਧੀਆ, ਓਕੇ ਦੀ ਰਿਪੋਰਟ ਹੈ।
ਚਲੋ
ਠੀਕ ਹੈ ਜੀ।
ਫੜ ਮੇਰਾ ਟੁੱਟ ਕੇ ਬੁੜਾ ਹੋ ਗਿਆ, ਪਰ ਚੱਕ ਕੇ ਗੋਦੀ ਹੁਣ ਵੀ ਇਹਨੂੰ ਢੇਕ ਲੂੰ ਮੈਂ।
ਇੱਕ ਤਾਂ ਰਾਜੂ ਦੇ ਦੰਦ ਵਰਗੀ, ਟੇਢੇ ਦੰਦ ਵਰਗੀ ਹਨਾ। ਇੱਥੇ ਰੱਖ।
ਹਾਂ ਤੇ ਕੱਲ ਦਾ ਕੀ ਕਹਿਣਾ ਜੰਮਿਆ ਹੋਇਆ।
ਲੈ ਫੜ, ਜਾਨ ਮੇਰੇ ਨਾਲ ਵੱਧ ਹੈ ਮੇਰੇ ਚਾਹੀਦੇ ਨੂੰ।
ਕੰਨ ਨਾ ਕੰਨ ਨਾ ਫੜ, ਕੰਨ ਨਾ ਫੜ ਦੇ, ਕੰਨ ਨਹੀਂ ਫੜ।
ਲੈ ਜਮਾ ਨਵੀਂ ਲੋਟ
ਨਵੀਆਂ ਨੇ ਵੀਰੇ ਸਾਰੀਆਂ। ਬਾਕੀ ਤੁਸੀਂ ਬਾਈ ਜਿਹੜਾ ਬਾਬਾ ਜੀ ਤੁਹਾਨੇ ਕੰਮ ਦੱਸਿਆ ਨਾ ਸਾਨੂੰ, ਅਸੀਂ ਖੁਦ ਆਪ ਕਰਦੇ ਆ।
ਗੱਬਣਾ ਫੰਡਣਾ ਭਾਈ ਇਹ। ਉਹ ਬਾਈ ਚਰਨਿਆ, ਇਹ ਆਪ ਮੁੰਡਾ ਕੁੜੀਆਂ ਵਿਆਹੁੰਦਾ ਕਈ ਕਈ
ਨਹੀਂ,
ਠੀਕ ਆ ਨਾ ਜੀ?
ਵੀਹ ਵੀਹ।
ਅਸੀਂ ਤਾਂ 10 ਸਾਲ ਹੋ ਗਏ ਹਰ ਸਾਲ ਕਰ ਰਹੇ ਹਾਂ।
ਨਹੀਂ, ਅਸੀਂ ਨਹੀਂ ਵਿਆਹੁੰਦੇ ਹੈਗੇ, ਠੀਕ ਆ ਜੀ, ਦੁਨੀਆ ਦੇ ਸੰਯੋਗ ਨਾਲ ਵਿਆਹੁੰਦੇ।
ਮੈਂ ਡਾਇਰੈਕਟ ਕਰ ਰਿਹਾ, ਕੋਈ ਮੈਨੂੰ ਸੈਲਫ ਮੈਨੂੰ
ਹਾਂ ਹਾਂ,
ਕਿਉਂ
ਬਾਹਰੋਂ ਸੰਯੋਗ ਨਹੀਂ ਮਿਲਿਆ। ਮੈਂ ਆਪਦਾ ਜਿੰਨਾ ਇਹ ਤੋਂ ਬਚਤ ਹੁੰਦੀ ਹੈ।
ਪਰ ਮੂੰਹ ਕਰਗਾ ਸੰਯੋਗ।
ਨਹੀਂ, ਸਾਨੂੰ ਤਾਂ ਬੜਾ ਸਹਿਯੋਗ ਮਿਲਦਾ ਬਾਬਾ ਜੀ, 11 ਕੁੜੀਆਂ ਦੇ ਵਿਆਹ ਕਰਦੇ ਆ।
ਨਹੀਂ ਨਹੀਂ, ਅਸੀਂ ਹਰ ਸਾਲ ਹੀ ਕਰ ਰਹੇ ਹਾਂ।
ਬਾਬਾ ਜੀ, ਬਾਬਾ ਜੀ,
ਹਾਂ ਜੀ, ਹਾਂ ਹਾਂ ਜੀ, ਪੂਰਾ ਲਿਆਦਾ ਆ
ਬਾਬਾ ਰੇਸ਼ਮ ਸਿੰਘ YouTube ਤੇ ਸਰਚ ਮਾਰ ਸਕਦੇ ਹੋ।
ਬਾਬਾ ਜੀ, ਆਹ ਦੇਖ ਪਬਲਿਕ ਕਿੰਨੀ ਖੜੀ ਆ, ਰੱਬ ਦਾ ਰੂਪ ਹੈ ਇਹ, ਪਰਮਾਤਮਾ ਨੇ ਲੋਕ।
ਬਿਲਕੁਲ ਬਿਲਕੁਲ, ਸਭ ਦੇ ਵਿੱਚ ਹੈ ਜੀ, ਬਿਲਕੁਲ।
ਤੇਰਾ ਇਹ ਕੰਮ ਸੁਣ ਕੇ ਕਿਸੇ ਨਾ ਕਿਸੇ ਭਗਤ ਦੇ ਦਇਆ ਉੱਠੂਗੀ ਮਨ ਚ, ਤੇਰੀ ਕੋਈ ਹੈਲਪ ਜ਼ਰੂਰ ਕਰੂ। ਤੂੰ ਗਾਹਾਂ ਕੁੜੀਆਂ ਵਿਆਹੁੰਦਾ ਰਹਿ, ਬੰਦਿਆਂ ਦੇ ਸਹਿਯੋਗ ਨਾਲ ਸਭ ਕੁਝ ਟੋਬੇ ਦਰਿਓ ਵੀ ਭਰੇ ਜਾਂਦੇ ਨੇ।
ਬਾਈ। ਚੰਗੇ ਕੰਮ ਵਾਸਤੇ ਹਰੇਕ ਬੰਦਾ ਖੜਦਾ ਆ।
ਦੇਖੋ ਜੀ, ਸਾਡੇ ਤਾਂ ਹਜੇ ਤੱਕ ਅਸੀਂ ਆਪ ਕਰ ਰਹੇ ਹਾਂ ਆਪਦੀ ਤਰਫ ਤੋਂ ਹਰ ਸਾਲ।
ਲੈ ਬਈ ਚਰਨੇ, ਹੁਣ ਆਪਾਂ ਬਹੁਤੀਆਂ ਗੱਲਾਂ ਦਾ ਗਿੱਧਾ ਫੇਰ ਪਾਵਾਂਗੇ, ਠੀਕ ਹੈ?
ਠੀਕ ਹੈ,
ਠੀਕ ਆ ਜੀ,
ਪਹਿਲਾਂ ਮੁੰਡੇ ਨੂੰ ਘੋੜੀ ਤੇ ਚੜਾਵਾਂਗੇ। ਹਾਂ, ਕੀ ਮੰਗਦਾ ਇਹਨਾਂ ਦਾ?
ਹੁਣ ਛੀਏ ਲੈਣੀ ਨੇ ਬਾਬਾ ਜੀ।
ਛੀਏ ਲੈਣੀਆਂ ਨੇ।
ਲੈ ਲਾਂਗੇ, ਠੀਕ ਹੈ, ਲੈ ਲਾਂਗੇ।
ਠੀਕ ਆ ਜੀ। ਆਇਆ ਦੇਖ, ਮੁੱਲ ਤਾਂ ਕਰਾਉਣ ਨੂੰ ਜਿੰਨਾ ਮਰਜ਼ੀ ਕਰੀ ਚੱਲ।
ਹਾਂ, ਹੈ
18,000 ਨੂੰ ਬੱਕਰੀਆਂ ਦੇ ਦਾਂ, 18,000 ਨੂੰ।
ਲਓ ਜੀ, 18,000 ਨੂੰ ਬੱਕਰੀ।
ਕੋਈ ਗੱਲ ਨਹੀਂ, ਖੜ ਬਾਬਾ, ਖੜ ਬਾਬਾ, ਖੜ। ਆ ਫੜਿਓ ਕੰਨ, ਇੱਧਰ ਆ ਮੇਰੇ ਲਵੇ ਊਠ ਚ, ਉਰੇ ਆ।
ਖੜੇ ਖੜੇ ਆ ਬਾਬਾ ਜੀ। ਨਹੀਂ
ਬੱਕਰੀਆਂ ਸਾਰੀਆਂ ਚੰਗੀਆਂ ਨੇ, ਨਵੀਆਂ ਨੇ, ਮੰਗ ਲਿਆ ਉਹਨੇ ਕੁਛ ਮੰਗਣਾ।
ਨਹੀਂ, ਨਵੀਆਂ ਦਾ ਹੈਗੀਆਂ।
ਰਿਹਾ ਕਰੋ ਰੱਬ ਕੋਲੋਂ ਡਰ ਕੇ, ਬਾਲਾ ਮੁੱਲ ਨਾ ਮੰਗਿਆ ਕਰ। 18,000 ਨੂੰ ਬਾਬਾ ਨਹੀਂ ਚੱਲਦਾ ਬੱਕਰੀਆਂ, ਠੀਕ ਹੈ? ਉਹ ਕਹਿੰਦਾ ਮੈਂ ਵੀ ਗਰੀਬ ਆ, ਗਾਹਾਂ ਦੀ ਗਾਹਾਂ ਗਰੀਬ ਪਰਿਵਾਰਾਂ ਦੇ ਕੰਮ ਕਰਨੇ ਨੇ।
ਠੀਕ ਆ ਜੀ,
ਸਰਚ ਮਾਰ ਸਕਦੇ ਹੋ ਆਪਣਾ,
ਨਹੀਂ ਕੋਈ ਗੱਲ ਨਹੀਂ ਬਾਬਾ ਜੀ।
ਕੋਈ ਠੱਗ ਨਹੀਂ, ਚੋਰ ਨਹੀਂ, ਵਿਚਾਰਾ ਸੱਚਾ ਬੰਦਾ ਹੈ।
10 ਸਾਲਾਂ ਤੋਂ ਕਰ ਰਹੇ ਆ, ਮਾਲਕ ਕਰਾ ਰਿਹਾ।
ਠੀਕ ਆ ਜੀ,
ਉਹ ਕਹਿੰਦਾ 11,000 ਨੂੰ, ਪਰ ਮੈਂ 11 ਨੂੰ ਨਹੀਂ ਕਹਿੰਦਾ। ਬਾਬੇ ਨੂੰ ਮੈਂ ਨਾ ਦੇ ਕਰਤੀ, ਜਵਾਬ ਦੇਤਾ।
ਠੀਕ ਆ।
ਲੈ 12,000 ਨੂੰ ਬੱਕਰੀਆਂ ਦੇ।
ਨਹੀਂ ਹੁੰਦੀਆਂ ਤਾਂ
ਫਿਰ ਹੁਣ ਕੀ ਕਰੀਏ?
ਆਪ ਨੂੰ ਨਹੀਂ ਨਾ ਮਿਲਦੀਆਂ ਬਾਹਰੋਂ।
ਫਿਰ ਦੇਣੀਆਂ ਕਿੰਨੇ ਨੂੰ ਨੇ?
ਕਿਉਂ ਜੀ?
ਰਸਤਾ ਤਾਂ ਪਾ ਦੇ ਕੋਈ।
17,500 ਨੂੰ ਬੱਕਰੀਆਂ ਲੈ ਜਾ।
ਨਹੀਂ ਮਿਲਣੀਆਂ। ਤੇਰੀ ਮਾੜੀ ਚੰਗੀ ਸਭ ਵਿੱਚ ਆ ਗਈ, ਠੀਕ ਹੈ? ਇਹਦੇ ਥੱਲੇ ਬੱਚਾ ਹੈਗਾ ਕੋਈ?
ਇੱਕ ਬੱਚਾ ਜੀ।
ਹਾਂ, ਉਹ ਬੱਚਾ ਮਿਲੂਗਾ ਬਾਬਾ ਜੀ ਆਪਾਂ ਨੂੰ, ਐਤੀ ਵੀ ਹੈ ਨਹੀਂ ਬੱਚਾ।
ਹਾਂ,
ਪਰ ਬਾਬਾ ਜੀ ਗੱਲ ਸੁਣ ਲੈ, ਬੱਕਰੀਆਂ ਹੈ ਨਹੀਂ ਮਿਲਣੀਆਂ ਜਿੱਥੇ ਮੈਂ ਤੈਨੂੰ ਕਿਹਾ ਸੀ ਨਾ, ਉੱਥੇ ਜੋ ਕੇ ਦੇਖ ਲੈਣਾ। ਤੀਰ ਨੂੰ, ਤੀਰ ਦੇ ਨਿਸ਼ਾਨੇ ਨੂੰ ਤੂੰ ਕੱਚਾ ਨਾ ਜਾਣ ਦੇ, ਛਿੰਨ ਕੇ ਢਿੱਡ 'ਚ ਮਾਰ ਉਹਦੇ।
ਸਾਰੇ ਜਾਨਵਰ ਨਵੇਂ ਨੇ ਬਾਬਾ ਜੀ।
ਉਹ ਖੜਾ ਟੇਢੀ ਜੀ ਪੱਗ ਵਾਲਾ।
ਇੱਥੇ ਰੱਖ।
ਹਾਂ, ਤੇਰੇ ਕਿ ਹੈ। ਹਾਂ, ਤਨੋਦੇ ਵਾਲੇ ਦੇ।
ਦੌੜ ਦੇ।
ਜਾਰੀ ਆ ਫਿਰ ਰਾਜੂ।
ਲੈ ਓਏ, ਕਰਦੇ ਆ ਬਾਬਾ।
ਕਰ ਦਿਓ, ਕਰ ਦਿਓ ਫਿਰ।
ਜੇ ਤਾਂ ਮੇਰੀ ਜ਼ਬਾਨ ਤੇ ਕੋਈ ਰਸਤੇ ਮੁੱਲ ਚਾੜੇ ਤਾਂ ਮੈਂ ਮੁੰਡੇ ਨੂੰ ਟੋਕਾਂ, ਸੌ ਕੁਛ ਕਹਿ ਲਿਆ ਮੁੰਡੇ ਨੂੰ, ਜਵਾਕ ਨੂੰ ਊਂ ਬਸ਼ਰਮ ਕਰਤਾ ਮੈਂ ਵਿਚਾਰਾ ਗੁਆਰ। ਇਹ ਤਾਂ ਬੰਦਾ ਹੀ ਨਰਮਾ ਨਹੀਂ, ਹੋਰ ਜਾਵੇ ਮੈਨੂੰ ਕੁੱਟ ਲੈ ਨੇਮਦ ਵਾਲਾ, ਧੱਕੇ ਮਾਰਨਾ ਨਾ ਕੁੱਟਣਾ ਨਾ ਲੋਟ ਹੈ ਜਵਾਕ। ਲੈ ਉਰੇ ਆ ਓਏ, ਕਿਹੜੇ ਪਿੰਡ ਦਾ ਤੂੰ? 13,000 ਨੂੰ ਬੱਕਰੀਆਂ ਹੋ ਗਈਆਂ, ਹੋ ਗਈਆਂ।
ਨਹੀਂ ਹੁੰਦੀਆਂ ਜੀ, 17,000 ਨੂੰ ਬੱਕਰੀਆਂ ਆਉਣਗੀਆਂ ਤਾਇਆ।
ਉਹਨੂੰ ਪਰੇ ਕਰਨ ਲੱਗੇ ਜਵਾਕ ਜੀ।
ਕਿਉਂ ਜੀ?
ਯਾਰ ਇਹ ਕੀ ਗੱਲ ਹੋ ਗਈ ਹੈ?
ਫੇਰ
ਦੇ ਦੇ
ਸਾਨੂੰ ਪੱਲੋਂ ਪਾਉਂਦੀਆਂ ਨੇ, ਦੇ ਦਾਂਗੇ, ਖੜੇ ਹੀ ਆਪਾਂ ਵੇਚਣ ਵਾਸਤੇ ਆ ਇਹਨਾਂ ਨੂੰ। ਕਿਹੜਾ ਅੱਜ ਦਾ ਕੰਮ ਆ ਆਪਣਾ ਵੀ ਅੱਜ ਹੀ ਵੇਚ ਕੇ ਉਹ ਹੋ ਜਾਣਾ ਆ।
ਬਾਬਾ ਜੀ, ਹੁਣ ਕੀ ਕਰਾਂ?
ਕਿਉਂ ਜੀ? ਜਾਨਵਰ ਵੀ ਸਾਰੇ ਵਧੀਆ ਨੇ ਵੀਰੇ, ਜਾਨਵਰ ਸਾਰੇ
ਸਾਫ ਨੇ ਜਾਨਵਰ, ਸਾਫ ਨੇ।
ਜਾਨਵਰ ਕੋਈ ਅਸੀਂ ਵੀ ਤਾਂ ਕੁੜੀਆਂ ਦੇ ਵਿੱਚੋਂ ਇਹਨਾਂ ਚੋਂ ਹੀ ਕਰਨਾ ਹੈ ਸਾਰਾ ਕੁਝ, ਠੀਕ ਹੈ।
ਨਵੇਂ ਨੇਗੇ। ਬਾਬਾ ਜੀ ਦੱਸਾਂ ਚੱਕਰ ਕੀ ਆ, ਦੇਖੋ ਸਾਰੇ ਜਾਨਵਰ, ਕੋਈ ਵੀ ਬੰਦਾ ਕਹਿ ਕੇ ਅਗਲਾ ਕੱਢੀ ਮਾਮਾ ਹੋਰਾਂ ਨੂੰ ਮਾੜੀ ਜੀ ਪਾਠਾ ਦੇਖੋ।
ਕੋਈ ਅਸੀਂ ਆਪਦੇ ਵਾਸਤੇ ਨਹੀਂ ਕਰਨਾ, ਸਿਰਫ ਆਪਦੇ ਵਾਸਤੇ ਕਰ ਰਹੇ ਹਾਂ।
ਕਿਉਂ ਜੀ?
ਇਹਦੇ ਥਾਂ ਦਿਖਾ ਚਰਨੇ ਪਹਿਲਾਂ, ਖੜ ਜਾ ਓਏ, ਫੜੀ ਹੋ ਤੈਨੂੰ ਤੂੰ ਖੋਲੀ ਤੈਨੂੰ ਚੈਲ, ਖੜ ਜਾ ਯਾਰ।
ਕੋਈ ਜ਼ਰੂਰੀ ਨਹੀਂ ਹੈਗਾ ਆਪਾਂ ਨੂੰ। ਕਿਉਂ ਜੀ? ਕੱਲਾ ਕੱਲਾ ਜਾਨਵਰ ਚੈੱਕ ਕਰਕੇ ਲੈ ਕੇ ਜਾਇਓ ਬਾਬਾ ਜੀ ਤੁਸੀਂ। ਕਿਉਂ ਜੀ? ਆਹ ਦੇਖੋ, ਕਿਸੇ ਬੱਕਰੀ ਦੇ ਥਣ 'ਚ ਫਾਲਟ ਹੋਵੇ ਉਹਦੀ ਵੀ ਜ਼ਿੰਮੇਵਾਰੀ ਆ।
ਨਾ ਇਹ ਗੱਲ ਪੱਕੀ ਹੈ, ਫਲਟ ਨਹੀਂ ਹੈਗਾ।
ਕਿਉਂ ਜੀ? ਫੇਰ
ਨਵੀਆਂ ਪੱਠਾਂ ਨੇ, ਸਾਰਾ ਹੀ ਮਾਲ ਹੈ ਨਵਾਂ।
ਸਾਰੇ ਜਾਨਵਰ ਨਵੇਂ ਨੇ ਜੀ,
ਇੱਕ ਗੱਲ ਸੁਣ ਲਈ ਬਾਬਾ, ਸਾਰੀ ਮੰਡੀ 'ਚ ਗੇੜਾ ਕੱਢ ਕੇ ਉਰੇ ਦੁਬਾਰਾ ਵੀ ਆ ਜੀ।
ਵਧੀਆ ਉਧਰ ਨੂੰ ਮੜਾ ਜਾ ਇੱਧਰ ਹੋ।
ਜਿਹੜੇ ਰੰਗ ਹੁਣ ਖਿੜੇ ਹੋਏ ਨੇ ਨਾ, ਉਹ ਚੁੱਪ ਯਾਰ, ਵੀਡੀਓ ਸਾਡੀ ਕਿਉਂ ਖਰਾਬ ਕਰਦਾ ਤੂੰ?
ਟਰਾਈ ਮਾਰ ਕੇ ਆ ਜੀ ਬਾਬਾ ਜੀ, ਕੋਈ ਗੱਲ ਨਹੀਂ।
ਨਾ ਦੀ ਬੱਕਰੀਆਂ ਲੈ ਜਾਂਦੀਆਂ ਨੂੰ। ਜਿਹੜਾ ਰੰਗ ਹੁਣ ਖਿੜਿਆ ਹੈ ਨਾ, ਦੁਨੀਆ ਤੇ ਮੇਲਾ ਲੱਗਿਆ ਹੈ। ਜਿਹੜੀ ਗੱਲ ਬਿੰਦਕ 'ਚ ਹੁਣ ਜ਼ਬਾਨ 'ਚੋਂ ਨਿਕਲ ਗਈ, ਫੇਰ ਨਹੀਂ ਨਿਕਲਣੀ। ਜਿਹੜੀ ਹਵਾ ਇਧਰੋਂ ਚੱਲ ਰਹੀ ਉਹ ਕੱਲ ਨੂੰ ਨਹੀਂ ਆਉਂਦੀ। ਅੱਜੇ ਆ ਗਈ, ਅੱਜ ਮੈਂ ਮਰ ਗਿਆ, ਅੱਜੇ ਫੂਕਿਆ ਜਾਊਂ ਸ਼ਾਮ ਤੱਕ, ਨਹੀਂ ਰਾਤ ਨੂੰ ਡੱਬੇ ਚਲਾਉਣਾ ਪਊਗਾ।
ਠੀਕ ਹੈ।
ਖੇਚਲਾ ਕਿੰਨੀ ਹੋ ਗਈ ਮਾਨ ਸਾਹਿਬ ਤੈਨੂੰ ਵੀ ਛੇਤੀ ਗੋਹੇ ਇਕੱਠੇ ਕਰਕੇ ਮੈਨੂੰ ਅੱਗ ਲਾ ਦੋ, ਫੂਕ ਦੋ ਪਰਾਂ। ਇਹ ਜੱਬ ਮੈਨੂੰ ਵੱਢ ਦੇਣ ਦੇ ਕਿਤੇ ਫਿਰਿਆ ਹੀ ਫੇਰ ਇਹ ਮੇਲਾ ਨਹੀਂ ਜੁੜਨਾ। ਮੇਰੀ ਗੱਲ ਸੁਣ ਲੈ, ਤੈਨੂੰ ਮਰਵਾ ਕੇ ਨਹੀਂ ਰਾਜੀ, ਇਹ ਭਾ ਬੱਕਰੀਆਂ ਨਹੀਂ ਮਿਲਣੀਆਂ। ਸਾਰੀ ਮੰਡੀ 'ਚ ਜਾਇਆ 35,000, 40,000, 25,000, ਸਾਰੇ ਕਿਤੇ ਭਾਅ ਬਾਜ਼ਾਰ ਹੈ। ਪਰ ਮੈਂ ਤੇਰੀ ਗੱਲ ਤੇ ਬਾਬਾ ਜੀ ਫੁੱਲ ਚਾੜ ਕੇ ਰਾਜੀ ਹਾਂ। ਉਹ ਕਿਵੇਂ ਕਿਹਾ ਕਰਦੇ ਨੇ, ਅਣਦਾੜੀਆ ਸੁੱਕਾ ਨਾ ਲੰਘ ਜਾਵੇ, ਮੈਂ ਲੜ ਜਾਂ ਭਰਿੰਡ ਬਣ ਕੇ, ਵੀ ਮੈਂ ਭਰਿੰਡ ਬਣ ਕੇ ਚਰਨੇ ਦੇ ਲੜੇ ਜਾਵਾਂ ਤਾਂ ਚੰਗੀ ਗੱਲ ਹੈ।
ਕੋਈ ਇਹਨਾਂ ਚੋਂ ਅਸੀਂ ਵੀ ਤਾਂ ਗਰੀਬ ਕੁੜੀਆਂ ਵਾਸਤੇ ਹੀ ਕਰਨਾ ਹੈ, ਕੋਈ ਅਸੀਂ ਆਪਦੇ ਵਾਸਤੇ,
ਬਾਬਾ ਜੀ ਦੱਸਿਆ ਚੱਕਰ ਕੀ ਆ, ਮੇਰੀ ਗੱਲ ਸੁਣੋ ਜੀ, ਜੇ ਤਾਂ ਹੁੰਦੀਆਂ ਮੇਰੀਆਂ ਘਰ ਦੀਆਂ, ਮੈਂ ਤੁਹਾਨੂੰ ਇੱਕ ਬੱਕਰੀ ਐਂ ਫੜਾਉਂਦਾ ਸਾਰੀ ਸੰਗਤ ਦੇ ਵਿੱਚ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਠੀਕ ਆ ਜੀ ਗੱਲ?
ਠੀਕ ਹੈ।
ਮੇਰਾ ਆ ਮਾਲ ਮੁੱਲ ਦਾ, ਮੇਰੇ ਜਦੋਂ ਇਹ ਪੂਰੇ ਕਰ ਗਈਆਂ ਨਾ, ਮੈਂ ਤੁਹਾਨੂੰ ਕੰਨ ਫੜਾ ਦੂੰਗਾ।
ਅਸੀਂ ਵੀ ਜੇ ਘਰ ਵਾਸਤੇ ਪਾਲਣੀਆਂ ਹੁੰਦੀਆਂ ਤਾਂ ਅਸੀਂ ਦੇ ਹੀ ਦਿੰਦੇ।
ਇਹ ਵੀ ਦੇਖੋ।
ਅਸੀਂ ਤਾਂ ਦੇਖੋ, ਅਸੀਂ ਪਤਾ ਨਹੀਂ ਕਿੱਥੋਂ ਦੀ ਧੀ ਧਿਆਣੀ ਹੋਊਗੀ, ਠੀਕ ਹੈ।
ਕਿਉਂ ਜੀ?
ਸਾਡਾ ਟਰਸਟ ਬਣਿਆ ਸਾਡੇ ਕੋਲ ਤਾਂ।
ਆਹ ਚੱਕਰ ਆ।
ਉਰੇ ਆ ਓਏ, ਛੱਡ ਸਾਰੀਆਂ ਗੱਲਾਂ, ਪਤਾ ਇਹ ਦਾਨ ਕਰਤੀਆਂ।
ਕਿਉਂ ਜੀ?
ਉਰਾ ਉਰੇ ਆ, ਉਰੇ ਲੈ ਫੜੀ ਓਏ ਇਹਦੇ,
ਇਹ ਗੱਲ ਨਹੀਂ ਹੁੰਦੀ ਹੈਗੀ ਬਾਬਾ ਜੀ ਉਹ।
ਨਹੀਂ, ਤੁਸੀਂ ਚੈੱਕ ਕਰ ਲਓ
ਉਰੇ ਆ।
ਹਾਂ,
ਪਹਿਲਾਂ।
ਮਾ ਹੋ ਗਈਆਂ ਚੈੱਕ ਬਾਬਾ ਜੀ, 13,000 ਮੈਂ ਲਾਇਆ, ਹੁਣ ਤੂੰ ਇਹ ਦੱਦ ਨੂੰ ਵੜਦੀ ਆ ਪਰਾਂ।
ਕਿਉਂ ਜੀ? ਕਿਉਂ ਜੀ? ਵੱਢਣ 'ਚ ਹੀ ਫਾਇਦਾ, ਫਿਰ ਐ ਕੱਚੀਆਂ ਪਿੱਲੀਆਂ ਨਾਲ ਬੱਕਰੀਆਂ ਨਹੀਂ ਮਿਲਣੀਆਂ ਤਾਇਆ।
ਪੂਰੀਆਂ 13,500 ਨੂੰ ਦੇ।
ਨਹੀਂ ਹੁੰਦੀਆਂ।
ਹੋਰ ਕਿੱਥੇ ਹੋਣਗੀਆਂ?
14 ਨੂੰ ਵੀ ਨਹੀਂ ਹੋਣੀਆਂ ਹੈਗੀਆਂ, ਫਾਇਦਾ ਨਹੀਂ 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 ਹੋਣੀਆਂ ਨਹੀਂ ਹੁੰਦੀਆਂ, ਨਹੀਂ ਹੁੰਦੀਆਂ।
ਬਾ ਮੇਰੀ ਗੱਲ ਸੁਣਦਾ ਨਾ, ਉਰਾ ਕਰ। ਹੋ ਗਈਆਂ ਲੈ 14 ਨੂੰ ਤਾਂ ਹੋ ਗਈਆਂ, ਹੋ ਗਈਆਂ 14 ਨਾਟੀਆਂ ਬਸ।
ਉਹ ਨਹੀਂ, ਉਹ ਨਹੀਂ ਹੁੰਦੀਆਂ, ਓਏ ਨਹੀਂ ਯਾਰ ਮੰਨਿਆ ਕਰ ਤਾਇਆ, ਨਹੀਂ ਮੰਨ ਤੂੰ ਗੱਲ ਨੂੰ।
ਉਹ ਫੜ ਬਾਬਾ, ਫੜ ਲੈ। ਹੋ ਗਈਆਂ, ਹੋ ਗਈਆਂ, ਹੋ ਗਈਆਂ, ਹੋ ਗਈਆਂ। ਫੜ ਬਾਬਾ ਕੰਨ।
ਉਹ ਬਾਈ ਨਹੀਂ ਹੁੰਦੀਆਂ, ਠੀਕ ਆ ਨਾ ਗੱਲ?
ਐਡਾ ਕਿੱਡੀ ਕੀ ਗੱਲ ਹੈ ਯਾਰ।
ਉਹ ਯਾਰ ਗੱਲ ਬਥੇਰੀ ਆ, ਆਪ ਨੂੰ ਪਾਉਂਦੀਆਂ ਨੇ ਪੱਲੋਂ। ਜਾਂ 16,000 ਨੂੰ ਬੱਕਰੀਆਂ ਲੈ ਜਾ ਬਸ, ਹੁਣ ਇਹ ਲਾਸਟ ਹੀ ਆ ਗੱਲ। ਕਿਉਂ ਜੀ ਫੇਰ?
ਓ ਖੜ ਜਾ ਬਾਬਾ, ਮਰ ਜਾ।
ਖੜੇ ਖੜੇ ਆ ਭਾਈ ਦੇ
ਨਹੀਂ ਨਹੀਂ, ਕਿਉਂ ਜੀ ਬੱਕਰੀਆਂ ਕਨੀ ਦਾ ਨਿਗਾ ਮਾਰ
ਓ ਖੜ ਜਾ, ਮਰ ਜਾ, ਰੁਕ ਜਾ ਯਾਰ। ਤੂੰ ਦਿੰਦਾ ਨਹੀਂ।
ਤਾਇਆ ਮੈਨੂੰ।
ਓਏ ਇੰਨੀ ਬਕਵਾਸ ਮੇਰੀ ਮਰਵਾ ਲਈ, ਨਾਲੇ ਮਾੜਾ ਚੰਗਾ ਆਪ ਨੂੰ ਕਹਾ ਲਿਆ, ਨਾਲੇ ਮੈਨੂੰ ਕਹਾ ਲਿਆ।
ਉਹ ਗੱਲ ਤਾਂ ਸੁਣ ਲੈ ਮੇਰੀ, ਫਿਰ ਕੋਈ ਗੱਲ ਨਹੀਂ ਯਾਰ, ਮੰਡੀ ਥੋੜੀ ਪਈ ਆ, ਪਹਿਲਾਂ ਫੇਰ ਗੱਲ ਤਾਂ ਇਹ ਆ, ਜੇ ਅਗਲੇ ਨੂੰ ਪੁੱਗਣਗੀਆਂ ਫਾਇਦਾ ਕਿ ਆਪ ਨੂੰ ਘਾਟਾ ਪਾਉਂਦੀਆਂ ਨੇ ਤਾਇਆ।
ਉਰਾ ਕਰ। ਮੰਡੀ ਮੈਂ ਤੇ ਮੰਡੀ ਕੇ ਪਈ ਐ।
ਮੈਨੂੰ ਪੂਰੇ ਵੀ ਕਰਦੀਆਂ ਦਿਖਿਆ, ਮੈਂ ਜਦੇ ਫੜਾ ਦੂੰਗਾ।
ਮਰਦਾ
ਮਰਦੇ ਆ, ਹੋਰ ਕੀ ਹੈਗਾ ਹੋਰ।
ਜਮੀ ਮਰਦਾ ਜਾਂ 14.5 ਨੂੰ ਹੋ ਗਿਆ। ਫਟ ਹੋ ਗਈਆਂ ਬਾਈ। ਬਾਬੇ ਲਾ ਮੱਥੇ ਨਾਲ ਕੇਸ ਨੂੰ ਮੈਂ ਕੱਚਾ ਨਹੀਂ ਹੋਣ ਦਿੰਦਾ, ਬਰੀ ਕਰਕੇ ਤੋਰੂੰਗਾ।
14,500 ਨੂੰ ਹੋ ਗਈ।
ਘੰਟਾ ਹੋ ਗਿਆ ਕਹਿੰਦਾ ਸਾਰੀ ਰਾਤ ਰੋਈ ਮਰਿਆ ਗਵਾਂਢੀਆਂ ਦਾ।
ਕੈ ਬੱਕਰੀਆਂ? 6 ਬੱਕਰੀਆਂ ਦਾ ਸੌਦਾ ਹੋ ਗਿਆ ਜੀ।
ਸਵਾਦ ਕਾਹਦਾ ਆਊ ਸਾਨੂੰ ਫਿਰ?
14,500।
ਕੱਲੀ ਕੱਲੀ ਚੈੱਕ ਕਰ ਬਾਬਾ, ਮੈਂ ਤਾਂ ਫਿਰ ਕਰ ਲੂੰਗਾ ਦੁਬਾਰੇ, ਮੈਂ ਤਾਂ ਪਹਿਲਾਂ ਕਰ ਵੀ ਲਈਆਂ।
14,500 ਬੱਕਰੀ ਨਗਦ ਆ ਜੀ।
ਜੇ ਕੋਈ ਮਾੜੀ ਹੋਵੇ ਹਜੇ ਵੀ ਕੱਢ ਦੀ।
ਵੀਡੀਓ ਸ਼ੇਅਰ ਕਰ ਦਿਓ ਜੀ।
ਆ ਜਾ ਬਾਈ ਓਏ।
ਆ ਦੇਖੋ ਵੀਰੇ,
ਲਓ ਬਾਈ,
ਨਹੀਂ ਗਾਹਕ ਨੂੰ ਵੀ ਪਤਾ ਲੱਗੇ ਵੀਰੇ ਕਿਹੜੀਆਂ ਵੇਚੀਆਂ ਨੇ, ਠੀਕ ਆ ਜੀ ਗੱਲ।
ਦੇਖੋ ਜੀ ਬੱਕਰੀਆਂ ਪੂਰੀਆਂ ਵਧੀਆ ਨਵੀਆਂ ਬੱਕਰੀਆਂ। ਰਾਜੂ ਨੇ ਸੌਦਾ ਕਰਵਾਇਆ, ਦੇਖ ਸਕਦੇ ਹੋ।
ਆ ਦੇਖੋ ਜੀ, ਉਹ ਰਹੇਗੀ ਪਰਲੀ ਪੱਟ। ਆ ਦੇਖੋ
ਬਾਈ ਛੇਰੀ ਹੈ, ਛੇਰੀ ਬੱਟ ਤੂੰ ਹੀ ਨਾ ਫੜ ਕੇ ਦੇ।
6 ਬੱਕਰੀਆਂ ਜੀ, ਦੇਖ ਸਕਦੇ ਹੋ ਵੀਡੀਓ ਦੇ ਵਿੱਚ।
ਹਾਂ ਛੇਰੀ, ਛੇਰੀ ਲਈ ਹੈ, ਜਿਹੜੀ ਲਈ ਹੈ ਉਹੀ ਦਵਾਂਗੇ।
ਵੀਡੀਓ ਨੂੰ ਸ਼ੇਅਰ ਕਰਨਾ, ਲਾਈਕ ਕਰਨਾ
ਆ ਗਈ ਜੀ ਇੱਕ।
ਹਾਂ ਲਈ ਹੈ, ਨਵੀਂ ਪੱਠ ਹੈ ਜਮਾ।
ਪਲੀਜ਼ ਲਾਜ਼ਮੀ। ਦੇਖੋ ਜੀ ਬੱਕਰੀਆਂ, ਆਹ ਬੱਕਰੀਆਂ ਜੀ ਬਿਲਕੁਲ ਨਵੀਆਂ ਬੱਕਰੀਆਂ ਵੀਰੇ।
ਇਹਨਾਂ ਨੂੰ ਆਪਣੇ ਹੈ ਨਹੀਂ ਕਿ ਬਿਲਕੁਲ ਯਾਰ
ਕਿਵੇਂ ਜੀ?
ਰਸਾ ਜਾਏ।
ਦੇਖ ਆਪਣਾ YouTube channel Jatt life 76 ਸਬਸਕ੍ਰਾਈਬ ਕਰਨਾ ਜੀ।
ਬਾਬਾ ਛੱਡ, ਮੈਂ ਸੰਗੋਹ ਲਾ ਦੂੰਗਾ, ਮੈਂ ਸੰਗੋਹ ਲਾ ਕੇ ਨਿਸ਼ਾਨੀ ਲਾ ਦੂੰਗਾ, ਤੇਰੀ ਇੱਕ ਵੀ ਨਹੀਂ ਰੋਣ ਦਿੰਦਾ ਮੈਂ।
ਇੱਕ ਹੈਗਾ ਫਾਰਮਰ ਵੀ YouTube channel, ਉਹਨੂੰ ਵੀ ਸਬਸਕ੍ਰਾਈਬ ਕਰਨਾ ਜੀ ਲਾਜ਼ਮੀ।
ਨਿਸ਼ਾਨੀ ਲਾ ਦਿੰਦੇ ਆ ਬਾਬਾ ਜੀ। ਗੱਡੀ ਤੁਹਾਡੀ ਕਿੱਥੇ ਆ?
ਤੂੰ ਐ ਕਰ, ਤੇਰੇ ਕੈਂਚੀ ਹੈਗੀ ਹੈ?
ਲਾ ਦਿੰਦੇ ਆ।
ਟੱਕ ਲਾ ਟੱਕ।
ਬਾਹਲੀ ਗੱਲ ਆ ਭਾਈ, ਗੱਡੀ 'ਚ ਵਾੜ ਦਿੰਦੇ ਆ। ਹੋਰ ਦੱਸੋ ਫੜ ਫੜ ਕੇ।
ਸਾਡੀਆਂ ਤਾਂ ਬਾਈ ਗੱਡੀ 'ਚ ਵੜਦੇ।
ਕਿਉਂ ਜੀ, ਗੱਡੀ 'ਚ ਵਾੜ।
ਠੀਕ ਹੈ, ਅਦਲ ਬਦਲ ਹੋ ਗਈ, ਅਗਲੇ ਦੇ ਅੰਦਰ ਢਿੱਡ 'ਚ ਸ਼ੱਕ ਨਾ ਰਹੇ।
ਦੇਖੋ ਬਾਈ ਯੂਟਿਊਬਰ ਦੇਖੋ ਕਿੰਨੇ
ਨਹੀਂ ਆ ਖੜੀ ਆ ਗੱਡੀ, ਜੇ ਤੁਹਾਨੂੰ ਲੱਗਦਾ
ਸਾਡੀ ਗੱਡੀ 'ਚ ਵੜ,
ਹਾਂ ਠੀਕ ਹੈ, ਠੀਕ ਹੈ,
ਖੜੇ ਹੈਗੇ, ਤੁਸੀਂ ਦੇਖ ਸਕਦੇ।
ਇਹਨਾਂ ਦੀ ਗੱਡੀ 'ਚ ਵੜਵਾ ਦੇਣੇ ਆ।
ਲਓ ਜੀ, ਫੜੋ, ਕਰੋ ਝੋਲੀ ਕਰੋ ਬਾਬਾ ਜੀ।
ਠੀਕ ਹੈ।
ਬਾਬਾ ਜੀ ਇੱਧਰ ਮੂੰਹ ਕਰੋ, ਇੱਧਰ ਚੜਦੇ ਕਿ ਨਹੀਂ?
ਆ ਜਾਓ ਜੀ, ਆਓ ਜੀ। ਲੈ ਮਾਲਕ ਕਿਰਪਾ ਕਰੇ।
1 ਰੁਪਿਆ ਹੈਗਾ ਥੱਲੇ ਟੁੱਟਿਆ, ਮੈਂ ਦਵਾਂ?
ਉਹ ਕੋਈ ਗੱਲ ਨਹੀਂ ਆ,
ਓਏ ਨਹੀਂ, ਖਾਲੀ ਝੋਲੀ 'ਚ ਰੱਸਾ ਨਾ ਪਾਈ, ਫੁੱਦੂ ਆ ਬਾਬਾ ਲੋਕ ਆ ਇਹ।
ਓਏ ਕਰ ਜਾ ਫਿਰ ਪਾ ਦਾਂਗੇ, ਆ ਤਾਂ ਫੜ ਲਾ।
ਹੈਗਾ ਥੱਲੇ 10 ਰੁਪਏ ਜੇ ਪਾ ਦੇ ਫਿਰ, ਖਾਲੀ ਨਾ ਰੱਸਾ ਪਾਈ, ਇਹਦੀ ਝੋਲੀ ਭਰ।
ਪਾਊਆ
14,500 ਨੂੰ ਨਾਗ
ਹੋਰ ਨੂੰ ਤਾਂ ਆਪਾਂ ਨਹੀਂ ਦਿੰਦੇ, ਬਾਬੇ ਨੂੰ ਤਾਂ ਦੇ। ਆਹਾ ਮੁੰਡਾ ਤਾਂ ਦਿਲ ਵਾਲਾ।
6।
ਲਓ ਜੀ,
ਚੱਕ ਭਾਈ ਬਾਬਾ, ਤੈਨੂੰ ਰੱਬ ਵਾਧਾ ਕਰੇ। ਫੜ ਕੰਨ
ਲੈ ਲਿਆ ਖੋਲ ਡਾਲਾ ਓਏ ਗੱਡੀ
ਚੱਕ ਓਏ,
ਲਓ ਬਾਈ ਹੋ ਗਿਆ ਸੌਦਾ।
ਲਿਆ, ਫੜ ਲਿਆ ਨਾ ਬੱਕਰੀ ਲੈ ਆਪਾਂ ਕੱਢ ਦਿੰਦੇ ਆ।
ਲੈ ਜਾ।
ਕਰ ਦਿਓ ਸ਼ੇਅਰ ਬਾਈ ਦੱਬ ਕੇ ਭਰਾ ਬਾਈ।
ਖੋਲੀ ਵੀਰੇ ਮਾੜਾ ਜਿਹਾ।
ਬੱਕਰੀਆਂ ਵਧੀਆ ਜੀ,
ਇਹ ਵੀਰੇ ਨਗ ਨੇ ਦੇਖੋ,
ਝਰਨੇ ਦੀਆਂ ਬੱਕਰੀਆਂ ਜੀ, ਦੇਖ ਸਕਦੇ।
ਇੱਕ ਥੱਲੇ ਇੱਕ ਬੱਚਾ ਬਾਬਾ ਜੀ।
ਝਰਨਾ ਨਵੇਂ ਸ਼ਹਿਰ ਤੋਂ ਕੋਲੇ ਆ ਬਾਈ।
ਇੱਕ ਸੂਈ ਹੋਈ ਆ ਜੀ, ਆ ਆ ਗਈ ਬਾਈ ਇੱਕ, ਇੱਕ ਉਹ ਬਾਕੀ ਪਰਾਂ ਖੜੀ ਆ। ਇਹ ਹੋਈਆਂ ਨੇ 14.5 ਜੀ।
ਹਾਂ ਜੀ ਲਿਓ।
ਇਹ ਬਾਬਾ ਜੀ ਨੇ
ਉਹ ਬਾਬੇ ਨੇ ਲਿਆ, ਬਾਬੇ ਨੇ,
ਬਹੁਤ ਰੇਟ 'ਚ, ਬਹੁਤ ਵਧੀਆ ਰੇਟ 'ਚ ਮਿਲੀਆਂ ਬੱਕਰੀ ਬਾਬੇ ਨੂੰ। ਇਹਨੇ ਦਾਨ ਕਰਨੀਆਂ ਨੇ ਬਾਬੇ ਨੇ ਵਿੱਚ।
ਰਾਜੂ ਨੇ ਕਰਾਇਆ ਸੌਦਾ ਦੜਬੇ ਵਾਲੇ ਨੇ।
ਆਪਾਂ ਤਾਂ ਕਹਿੰਦੇ ਆ ਪੁੰਨ ਹੋਵੇ ਕਿਸੇ ਦਾ, ਕਿਉਂ ਜੀ?
ਆ ਗਈ।
ਠੀਕ ਹੈ ਬਾਈ।
ਕਾਲੇ ਵਾਲੀ ਗਾੜੀ।
ਨਹੀਂ ਹਾਂ ਯਾਰ, ਸੈੱਟ ਹੈ।
ਐਟਾ ਮੈਂ ਹਾਂ ਅੰਕਲ।
ਕਿਹੜੇ ਪਿੰਡੋਂ ਆਏ ਹੋ?
ਰਾਮੇ ਤੋਂ।
ਆਸ਼ਾ ਰਾਮੇ ਤੋਂ।
ਹੂੰ।
ਠੀਕ ਹੈ। ਆ ਬਾਬਾ ਜੀ ਨੇ ਲਿਆ।
ਲਿਆ ਤਾਇਆ।
ਕੁੜੀਆਂ ਦੇ ਵਿਆਹ 'ਚ ਦਾਨ ਕਰਨੀਆਂ ਨੇ ਦਾਨ। 21 ਕੁੜੀਆਂ ਦੇ ਵਿਆਹ ਕਰੂਗਾ ਬਾਬਾ।
ਠੀਕ ਹੈ ਜੀ।
ਹਾਂ,
10 ਸਾਲਾਂ ਤੋਂ ਮਾਲਕ ਕਰ ਰਿਹਾ।
ਇਹਦਾ YouTube channel ਵੀ ਖੋਲ ਕੇ ਦੇਖ ਲਈ, ਸੱਚ ਹੈ।
ਬਾਬਾ ਰੇਸ਼ਮ ਸਿੰਘ YouTube ਤੇ ਚੈਨਲ ਬਣਿਆ ਹੈ। 10 ਸਾਲਾਂ ਤੋਂ ਹਰ ਸਾਲ ਗਰੀਬ ਬੱਚਿਆਂ ਨੂੰ ਸਹਿਯੋਗ ਦਿੱਤਾ ਜਾਂਦਾ ਹੈ, ਮਾਲਕ ਦਵਾ ਰਿਹਾ ਹੈ, ਠੀਕ ਹੈ।
ਵਾਹ ਜੀ ਵਾਹ।
51,000 ਰੁਪਏ ਸਹਿਯੋਗ ਦਿੱਤਾ ਜਾਂਦਾ ਹੈ।
ਲੈ ਭਾਈ ਨਾਟੀ।
ਅਸੀਂ ਆਪ ਦਿੰਦੇ ਹਾਂ ਸਭ ਆਪਦੀ ਕਮਾਈ ਮਿਹਨਤ ਕਰਕੇ ਬੱਕਰੀਆਂ ਦੀ ਪਾਲਣ ਪੋਸ਼ਣ ਖੁਦ ਕਰਦਾ ਮੈਂ, ਠੀਕ ਹੈ। ਮੈਂ ਆਪਦਾ ਜੋਬ ਛੱਡ ਕੇ ਆਇਆ ਮੈਂ, ਇਸ਼ਕ ਹੋ ਗਿਆ ਮਾਲਕ ਨਾਲ, ਅੱਲਾ ਨਾਲ।
ਵਾਹ ਜੀ ਵਾਹ।
ਠੀਕ ਹੈ ਜੀ।
ਅੱਛਾ ਜੀ।
ਆਪਦੇ ਵਾਸਤੇ ਹਰੇਕ ਜਾਉਂਦਾ, ਦੂਜਿਆਂ ਵਾਸਤੇ ਜਾਣਾ ਉਹ ਜਾਉ।
ਇਨਸਾਨ ਉਹ ਹੈ ਜਿਹੜਾ ਕਿਸੇ ਪਿੱਛੇ ਮਰੇ, ਆਪਦੇ ਪਿੱਛੇ ਤਾਂ ਹਰੇਕ ਮਰਦਾ ਆ ਗਿਆ। ਆਪਦੇ ਢਿੱਡ ਨੂੰ ਮੈਂ ਵੀ ਪਿੱਟਦਾ, ਤੂੰ ਵੀ ਪਿੱਟਦਾ।
ਆਪਦੀ ਕਮਾਈ ਵਾਸਤੇ ਹਰੇਕ ਭੱਜਦਾ ਹੈ।
ਬੰਦਾ ਉਹ ਹੈ ਜਿਹੜਾ ਹਰੇਕ ਦੇ ਢਿੱਡ ਵਾਸਤੇ ਮਰੇ ਪਿੱਟੇ।
ਕਿਸੇ ਪਿੰਡ ਦੀ ਕੁੜੀ ਹੋਵੇ, ਕਿਤੋਂ ਦੀ ਹੋਵੇ, ਸਾਨੂੰ ਕੋਈ ਮਤਲਬ ਨਹੀਂਗਾ, ਠੀਕ ਹੈ।
ਠੀਕ ਹੈ ਜੀ,
ਅਸੀਂ ਕੋਈ ਦਾ ਵਿਚੋਲਾ ਨਹੀਂ ਬਣਨਾ, ਆਪੇ ਉਹ ਵਰ ਲੱਭਦੇ ਨੇ ਔਰ ਉਹਨਾਂ ਨੂੰ 51,000 ਰੁਪਏ ਦਾ ਜ਼ਰੂਰ ਮਾਨ ਸਨਮਾਨ ਦਿੱਤਾ ਜਾਂਦਾ,
ਠੀਕ ਹੈ ਜੀ।
ਸ਼ਾਬਾਸ਼ ਸ਼ਾਬਾਸ਼।
ਠੀਕ ਹੈ। ਉਹ ਮਾਲਕ ਦਵਾਉਂਦਾ, ਪ੍ਰਮਾਤਮਾ ਦਵਾਉਂਦਾ।
ਲਓ ਜੀ, ਬਾਬੇ ਨੇ ਦੇਣੇ ਬੱਕਰੀਆਂ
ਮੇਰੀ ਤਾਂ
ਬਾਬਾ ਜੀ ਕਹਿੰਦਾ ਮੈਂ ਇੱਕ ਕੁੜੀ ਨੂੰ 51,000 ਦਾ ਸਹਿਯੋਗ ਦੇ ਕੇ ਵਿਆਹ ਕੇ ਤੋਰਦਾ, ਆਪਦੀ ਧੀ ਭੈਣ ਬਣਾ ਕੇ।
ਕੁੜੀਆਂ ਨੂੰ।
ਬਹੁਤ ਬਹੁਤ ਬਾਬਾ ਜੀ ਦਾ ਧੰਨਵਾਦ ਹੈ।
ਬਾਬਾ ਰੇਸ਼ਮ ਸਿੰਘ ਦੇ ਨਾਂ ਤੋਂ ਚੈਨਲ ਬਣਿਆ ਹੈ, ਪਿੰਡ ਮੋਰਜੰਦ ਖਾਨਾ, ਤਹਿਸੀਲ ਸੰਗਰੀਆ, ਜ਼ਿਲ੍ਹਾ ਹਨੂੰਮਾਨਗੜ੍ਹ।
ਇਹਦਾ ਚੈਨਲ ਵੀ ਮੁੰਡਿਓ ਜਿੰਨੇ ਸੁਣਦੇ ਹੋ ਨਾ, ਸਬਸਕ੍ਰਾਈਬ ਜ਼ਰੂਰ ਕਰਿਓ।
ਠੀਕ ਹੈ ਜੀ।
ਮੈਂ ਤਾਂ ਮੇਰੇ ਵਾਲੇ ਤੇ ਅੱਜ ਬਣਾਈ ਨਹੀਂ ਬਾਈ, ਤੁਹਾਡੇ ਤੇ ਚਾੜ ਦਿਓ।
ਕਰਾਂਗੇ ਜੀ, ਕਰਾਂਗੇ ਜੀ, ਕਰਾਂ
ਇੱਕ ਦੀ ਵੀਡੀਓ ਦੇਣੀ ਹੈ ਦੇ ਦਿਓ ਮੈਨੂੰ, ਗਰੀਬ ਨੂੰ, ਨਹੀਂ ਦੇਣੀ ਨਾ ਦਿਓ।
ਹਾਂ, ਬਾਬਾ ਰੇਸ਼ਮ ਸਿੰਘ ਦੇ ਨਾਂ ਤੋਂ ਇਹਨੂੰ ਸਹਿਯੋਗ ਕਰਨਾ ਹੈ, ਪਿਆਰ ਦੇਣਾ ਤੁਸੀਂ ਵੱਧ ਤੋਂ ਵੱਧ।
ਇਹ ਚੋਂ ਦੇ ਦਿਓ ਇੱਕ ਵੀਡੀਓ ਆਹ ਕਿਸੇ ਲੋਟੇ 'ਚ ਨੈਟ ਪਾ ਕੇ ਪਾ ਦਿਓ ਜੇ, ਮਾਨ ਮਾਨਸ ਵਾਲਾ ਪਾਊਗਾ ਇਹ ਬੰਦਾ, ਪੂਰਾ ਵਧੀਆ ਬੰਦਾ ਹੈ।
ਕੋਈ ਨਾ ਪਾ ਦਾਂਗੇ।
ਹੈ ਹੈ
ਦੇਖੋ ਬਾਈ ਜੀ, ਬਾਬੇ ਨੇ ਵਿਆਹ ਕਰਨਾਗਾ, ਵਿਆਹ ਤੇ ਬੱਕਰੀਆਂ ਦੇਣੀਆਂ ਨੇ ਜਿਹੜੇ ਲੈਤੀਆਂ ਨੇ
ਪਾ ਦੀ, ਇਹ 'ਚ ਨੈਟ ਪਾ ਕੇ ਪਾ ਦਿਓ ਆਹ ਵੀਡੀਓ ਸਾਰੀ ਬਾਈ ਬਣ ਕੇ।
ਆਹੋ, ਚੱਲਦਾ ਟੈਲੀਗ੍ਰਾਮ।
ਕੋਈ ਟੈਲੀਗ੍ਰਾਮ ਨਹੀਂ ਮੈਨੂੰ ਪਤਾ, ਤੂੰ ਹੀ ਕਰੇਗਾ ਟੈਲੀਗ੍ਰਾਮ।
ਛੇ ਬੱਕਰੀਆਂ। ਵੀਡੀਓ ਸ਼ੇਅਰ ਕਰ ਦਿਓ ਪਲੀਜ਼ ਦੱਬ।
ਹਾਂ ਬਾਬਾ ਜੀ,
ਮੈਂ ਜੀ ਆਪਾਂ ਵੀ ਪਸ਼ੂ ਲਿਆਏ ਸੀ।
ਹਾਂ
ਲਓ ਬਾਈ, ਵੀਡੀਓ ਸ਼ੇਅਰ ਕਰੋ ਦਿਓ ਪਲੀਜ਼।
ਬਾਈ ਕੋਈ।